ਜਰਾ ਚੱਲ ਨਹੀਂ ਰਿਹਾ ਬਸ ਇਹੀ ਆ ਕਿ ਬਹੁਤ ਜ਼ਿਆਦਾ ਤੰਗਿਆ ਸੀ ਮਤਲਬ ਕਿ ਕਿੰਨੀਆਂ ਫਸਲਾਂ ਦਾ ਰੇਤ ਫਸਲਾਂ ਦੋ ਹੋ ਗਈਆਂ ਤੇ ਬਾਕੀ ਅਜੇ ਕੋਈ ਆਸ ਨਹੀਂ ਕਿਉਂਕਿ ਆਸ ਤੇ ਤਾਂ ਹੀ ਹੋਏਗੀ ਨਾ ਜੇ ਮੰਨ ਲਓ ਪਹਿਲੀ ਬਨੂਗੀ ਤੇ ਪਹਿਲੀ ਤੇ ਹੀ ਆਸ ਹੁੰਦੀ ਆ ਹੋਰ ਕੋਈ ਨੌਕਰੀ ਪੇਸੀ ਕੋਈ ਨਹੀਂ ਹੈਗੀ ਅਜੇ ਨਾ ਕੋਈ ਗੱਲ ਆ ਬੱਚੇ ਛੋਟੇ ਆ ਪੜਦੇ ਆ ਬਾਕੀ ਕੋਈ ਸਹਤਾ ਕਰਨ ਵਾਲਾ ਕੋਈ ਵੀਰ ਭਰਾ ਕੋਈ ਐਨ ਆਰ ਆਈ ਵੀਰ ਆ ਕੋਈ ਵੀ ਆ ਸਾਡੀ ਮਦਦ ਕਰ ਸਕੀ ਸਾਡੀ ਪੈਲੀ ਬਣ ਜੇ ਸਹੀ ਗੁਐਸਟ ਆ ਸਾਡੀ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਦਾਨੇ ਕੁੰਮਤੀ ਆਵੇਗੀ ਪਰ ਹਾਲਾਤ ਅਸੀਂ ਇੱਥੇ ਅੱਗ ਦੇਖ ਰਹੇ ਆ ਇੰਨਾ ਸਮਾਂ ਹੋ ਗਿਆ ਤੁਹਾਡੇ ਪੰਜ ਪੰਜ ਫੋਟੋ ਦਿੱਤਾ ਜੇ ਖੇਤਾਂ ਦੇ ਵਿੱਚ ਪਈ ਕੋਈ ਨਹੀਂ ਸੜਾਇਆ ਵੇਖਣ ਕੋਈ ਨਹੀਂ ਆਉਂਦਾ ਵੇਖਣ ਨਹੀਂ ਆਇਆ ਕੋਈ ਕੁਝ ਨਹੀਂ ਆ ਬਸ ਕੋਈ ਕਿਸੇ ਨੇ ਸੁਣਵਾਈ ਕੀਤੀ ਨਹੀਂ ਕਿਸੇ ਕਿੱਥੇ ਹੈਗਾ ਕੋਈ ਕਿਸੇ ਰੁੜਗੇ ਦਾ ਪਤਾ ਨਹੀਂ ਕੀਤਾ ਕਿ ਕੀ ਤੁਹਾਡਾ ਰੁੜਗਿਆ ਕੀ ਰਹਿ ਗਿਆ ਕੀ ਮੰਗ ਕਰ बस यही मांगया के साडी कोई मदद करो ये इतरा ਸਾਡੇ ਮੂੰਹਾਂ ਬਣ ਗਿਆ ਹੈ ਦਰਿਆ ਦਾ ਜੀ ਦਰਿਆ ਦਾ ਮੂੰਹਾਂ ਬਣ ਗਿਆ ਤੇ ਪਾਣੀ ਮੁੜ ਕੇ ਪਾਣੀ ਬਹੁਤ ਬਿਨਸਾਬਾ ਹੋ ਗਿਆ ਇੱਥੇ ਜਿਹੜਾ ਦਰਿਆ ਬਣ ਗਿਆ ਵਗਦਾ ਰਿਹਾ ਤੇ ਇਹ ਬਾਬਿਆਂ ਦੀ ਕਿਰਪਾ ਜੀ ਤੇ ਇਹਨਾਂ ਬੰਨ ਲਾਤਾ ਦੇ ਬੰਨ ਦਰਿਆ ਮੂੰਹਾਂ ਬੰਨਤਾ ਤੇ ਪਾਣੀ ਵਗ ਗਿਆ ਤੇ ਆਹ ਮੁੜ ਕੇ ਲੋਕਾਂ ਨੇ ਕਹਿਆ ਨੇ ਪਹਿਲੀਆਂ ਕਣਕਾਂ ਬੀਜਲੀਆਂ ਤੇ ਸਾਥੋਂ ਖਰਚਾ ਨਹੀਂ ਹੈਗਾ ਤੇ ਸਾਡੇ ਕੋ ਟਾਲੀ ਉਤਰਾਂ ਪਈ ਨਾ ਝੋਨਾ ਹੋਇਆ ਨਾਲ ਕਣਕੀ ਬੀਜੀ ਗਈ ਆ ਖਰਚੇ ਖੋਣੇ ਹੀ ਰਹਿ ਗਏ ਆ ਕੋਈ ਦਾਨੀ ਕੋਈ ਵੀਰ ਕੋਈ ਸਾਡੀ ਸਹਾਇਤਾ ਕਰ ਦੇ ਭਰਾ ਤੇ ਮਦਦ ਕਰ ਦੇ ਸਾਡੀ ਦੇ ਗਾਂ ਸਾਡੀ ਪਾਲੀ ਬਣ ਜੇ ਅਸੀਂ ਰੋਟੀ ਤੋਂ ਵੀ ਆਤਰਾ ਤੇ ਸਾਡੀ ਬੁਰੀ ਹਾਲਤ ਵਾ ਤੇ ਅਸੀਂ ਬਹੁਤ ਔਖੇ ਆ ਤੇ ਬੂਰ ਵੀ ਦੱਬੇ ਗਏ ਆ ਰੇਤੋ ਚ ਕੋਠੇ ਹੀ ਦੋ ਲੈਂਟਰੀ ਉਹ ਵੀ ਡੇਪਿਆ ਤੇ ਦੱਬੇ ਗਏ ਆ ਤੇ ਬਹੁਤ ਸਾਡੀ ਬੁਰੀ ਹਾਲਤਾਂ ਰੋਟੀ ਤੋਂ ਵੀ ਹੱਤ ਰੋਏ ਫਿਰਦੇ ਆ ਤੇ ਅਸੀਂ ਇਹ ਆਨੇ ਆ ਵੀਰਾਂ ਨੂੰ ਦਾਨੇ ਵੀਰਾਂ ਨੂੰ ਵੀ ਸਾਡੇ ਚਲੋ ਸਹਿਦਾ ਕਰਨ ਤੇ ਅਸੀਂ ਗਾਂ ਵੀ ਪਾਈ ਕਰ ਪਧਰੀ ਕਰ ਲਈਏ 2-4 ਕਿੱਲੇ 5 ਕਿੱਲੇ ਪਾਈ ਦੇ ਸਾਡੇ ਜੀ